ਲੋਭ ਗਰਸਿਓ ਦਸਹੂੰ ਦਿਸ ਧਾਵਤ, ਆਸਾ ਲਾਗਿਓ ਧਨ ਕੀ। ਸੁਖ ਕੈ ਹੇਤ ਬਹੁਤ ਦੁਖ ਪਾਵਤ, ਸੇਵ ਕਰਤ ਜਨ ਜਨ ਕੀ। ਸੇਵ ਕਰਤ ਜਨ ਜਨ ਕੀ। ਹਰ ਇੱਕ ਦੇ ਅੱਗੇ ਜਾ ਕਰਕੇ ਮੰਨ ਲਓ ਅਸੀਂ ਕਹਿ ਦਿੰਦੇ ਹਾਂ ਕਿ ਇਹ ਤਲਵੇ ਚੱਟ ਰਿਹਾ ਹੈ, ਇਹ ਤੇ ਇਹਨਾਂ ਦੇ ਤਲਵੇ ਚੱਟ ਰਿਹਾ ਹੈ। ਤੇ ਪਾਤਸ਼ਾਹ ਕਹਿੰਦੇ ਸੇਵ ਕਰਤ ਜਨ ਜਨ ਕੀ, ਕਿਸ ਦੇ ਖਾਤਰ? ਸੁੱਖ ਲੈਣਾ ਹੈ। ਇਹਨਾਂ ਕੋਲੋਂ ਸੁੱਖ ਮਿਲੇਗਾ, ਧਨ ਦੌਲਤ ਮਿਲੇਗੀ, ਇਹਨਾਂ ਦੀ ਜੀ ਹਜ਼ੂਰੀ ਕਰ ਲਈਏ। ਪਹਾੜੀ ਰਾਜੇ ਵੀ ਜੀ ਹਜ਼ੂਰੀ ਕਰਦੇ ਰਹੇ, ਕਰ ਟੈਕਸ ਭਰਦੇ ਰਹੇ ਮੁਗਲਾਂ ਦਾ, ਤੇ ਜੀ ਹਜ਼ੂਰੀਆਂ ਕਰ ਕਰਕੇ ਆਪਣਾ ਰਾਜ ਭਾਗ ਕਰਦੇ ਰਹੇ। ਗੁਰੂ ਨੇ ਆਖਿਆ ਮੈਂ ਜੀ ਹਜ਼ੂਰੀ ਨਹੀਂ ਕਰ ਸਕਦਾ, ਮੈਂ ਕਿਸੇ ਪ੍ਰਕਾਰ ਗੁਲਾਮੀ ਕਬੂਲ ਨਹੀਂ ਕਰ ਸਕਦਾ। ਇਹ ਅਨੰਦਪੁਰ ਸਾਹਿਬ ਆਜ਼ਾਦ ਹੈ ਤੇ ਆਜ਼ਾਦ ਹੀ ਰਹਿਣਾ ਤੇ ਆਜ਼ਾਦ ਹੀ ਰੱਖਣਾ ਹੈ। ਅਨੰਦਪੁਰ ਸਾਹਿਬ ਦੀ ਸੋਚ ਆਜ਼ਾਦ ਹੈ, ਇਹ ਆਜ਼ਾਦ ਫਿਜ਼ਾ ਵਿੱਚ ਗੂੰਜਦੀ ਹੈ ਤੇ ਇਸ ਅਨੰਦਪੁਰ ਸਾਹਿਬ ਦੀ ਸੋਚ ਨੇ ਹਮੇਸ਼ਾ ਆਜ਼ਾਦ ਹੀ ਰਹਿਣਾ ਹੈ, ਇਹ ਕਿਸੇ ਦਾ ਗੁਲਾਮ ਨਹੀਂ ਹੋ ਸਕਦਾ। ਇਸ ਲਈ ਖਿਆਲ ਕਰਿਓ, ਗੁਰੂ ਨੇ ਬਾਣੀ ਚ ਆਖਿਆ ਜਿਹੜੇ ਜਨ ਜਨ ਦੀ ਸੇਵਾ ਤਲਵੇ ਪਿਆ ਚੱਟਦੇ ਨੇ, ਉਹ ਆਪਣੇ ਸੁੱਖ ਤੇ ਆਰਾਮ ਪਿਆ ਵੇਖਦੇ ਨੇ। ਅੱਜ ਵੀ ਅਸੀਂ ਵੇਖਦੇ ਹਾਂ ਜਿਹੜੇ ਜਨ ਜਨ ਦੇ ਤਲਵੇ ਪਿਆ ਚੱਟਦੇ ਨੇ, ਉਹ ਆਪਣੇ ਸੁੱਖ ਆਰਾਮ ਪਿਆ ਵੇਖਦੇ ਨੇ, ਆਪਣੀਆਂ ਕੁਰਸੀਆਂ ਪਿਆ ਵੇਖਦੇ ਨੇ। ਉਹ ਕੇਵਲ ਆਪਣਾ ਆਪ ਵੇਖਦੇ ਨੇ, ਉਹ ਕੌਮ ਨੂੰ ਨਹੀਂ ਵੇਖਦੇ, ਉਹ ਕੌਮ ਪ੍ਰਸਤ ਨਹੀਂ ਹੋ ਸਕਦੇ, ਆਪਣੇ ਮੁਫਾਦ ਵੇਖਦੇ ਨੇ। ਇਸ ਲਈ ਆਪਣੇ ਮੁਫਾਦਾਂ ਦੇ ਕਰਕੇ ਉਹਨਾਂ ਨੇ ਸਾਹਿਬਜ਼ਾਦਿਆਂ ਦੇ ਇਸ ਸਾਕੇ ਨੂੰ ਹੀ ਬਾਲ ਦਿਵਸ ਕਹਿ ਕਰਕੇ ਮਨਾਉਣਾ ਆਪਣੀ ਬੜੀ ਵੱਡੀ ਉਪਲਬਧੀ ਪਿਆ ਦਰਸਾ ਰਹੇ ਨੇ। ਤੇ ਗੁਰੂ ਆਖਦਾ ਕਾਰਨ ਪਤਾ ਕੀ ਜੀ? ਸੁਖ ਕੈ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਪਰ ਇਸ ਦੇ ਵਿੱਚੋਂ ਅਖੀਰ ਦੁੱਖ ਨੇ ਜਨਮ ਲੈਣਾ ਹੈ, ਸੁੱਖ ਨੇ ਨਹੀਂ। ਜਿਹੜੇ ਜਨ ਜਨ ਦੇ ਤਲਵੇ ਪਿਆ ਚੜ੍ਹਦੇ ਨਾ ਸੁੱਖ ਲੈਣ ਲਈ, ਪਰ ਕਹਿੰਦੇ ਅਖੀਰ ਨਤੀਜਾ ਇਹ ਨਿਕਲਣਾ ਹੈ ਕਿ ਇਸ ਵਿੱਚੋਂ ਦੁੱਖ ਨੇ ਜਨਮ ਲੈਣਾ ਹੈ। ਇਸ ਲਈ ਆਓ ਗੁਰੂ ਦੀ ਬਖਸ਼ਿਸ਼ ਕੀਤੀ ਸੱਚ ਰੂਪੀ ਬਾਣੀ ਦੇ ਵਿੱਚੋਂ ਆਪਣੇ ਜੀਵਨ ਦੀ ਘੜਤ ਨੂੰ ਘੜੀਏ, ਸਾਹਿਬਜ਼ਾਦਿਆਂ ਦੇ ਪਾਏ ਹੋਏ ਸੱਚ ਦੇ ਪੂਰਨਿਆਂ ਤੋਂ ਆਪਣੇ ਜੀਵਨ ਨੂੰ ਸੇਧ ਦੇ ਕਰਕੇ, ਗੁਰ ਇਤਿਹਾਸ ਦੇ ਰੂਬਰੂ ਹੋ ਕਰਕੇ ਆਪਣਾ ਜੀਵਨ ਜਿਹੜਾ ਸਾਹਿਬਜ਼ਾਦਿਆਂ ਦੇ ਪਾਏ ਪੂਰਨਿਆਂ ਨੂੰ ਸਮਰਪਿਤ ਪਿਆ ਕਰੀਏ। ਗੁਰੂ ਪਾਤਸ਼ਾਹ ਮਹਾਰਾਜ ਜੀ ਵੱਲੋਂ ਬਖਸ਼ਿਸ਼ ਕੀਤੀ ਸੱਚ ਰੂਪੀ ਬਾਣੀ ਦੇ ਬੋਲਾਂ ਵਿੱਚ ਜੀਵਨ ਦੀ ਘੜਤ ਘੜੀਏ ਪਿਆਰਿਓ, ਤਾਂ ਹੀ ਹੋਣਗੇ ਸਾਡੇ ਲੋਕ ਸੁਖੀਏ, ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ। ਹੋਈ ਭੁੱਲ ਗਲਤੀ ਦੀ ਖਿਮਾ ਪ੍ਰਵਾਨੋ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।